SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ swarn singh tehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਜੀ। ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ 6ਵੀਂ ਏਕਤਾ ਮੀਟਿੰਗ ਵੀ ਬੇਸਿੱਟਾ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ, ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਕਿ ਦੇਖੋ ਇਸ ਵੇਲੇ ਜਿਹੜੇ ਹਾਲਾਤ ਬਣੇ ਹੋਏ ਆ ਨਾ, ਉਸ ਹਾਲਾਤ ਦੇ ਮੱਦੇਨਜ਼ਰ ਤਾਂ ਇਹੀ ਗੱਲ ਕਹਿਣੀ ਬਣਦੀ ਹੈ ਵੀ ਸਾਡਾ ਆਪਸ ਦੇ ਵਿੱਚ ਕਰੂਰਾ ਮੇਲ ਨਹੀਂ ਖਾਂਦਾ। ਜਦੋਂ ਸੋਚ ਨਹੀਂ ਮਿਲਦੀ ਤੇ ਉਸ ਤੋਂ ਬਾਅਦ ਬਹੁਤ ਤਰ੍ਹਾਂ ਦੀਆਂ ਚੁਣੌਤੀਆਂ ਸਾਹਮਣੇ ਆਉਂਦੀਆਂ। ਇੱਕ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਜੇਕਰ ਸਾਡੀ ਸੋਚ ਮਿਲਦੀ ਹੁੰਦੀ, ਜੇਕਰ ਸਾਡਾ ਕਰੂਰਾ ਮੇਲ ਖਾਂਦਾ ਹੁੰਦਾ, ਤਾਂ ਇਹ ਜਥੇਬੰਦੀਆਂ ਇੰਨੀ ਵੱਡੀ ਗਿਣਤੀ ਦੇ ਵਿੱਚ ਨਹੀਂ ਸੀ ਬਣਦੀਆਂ। ਇਹ ਬਿਲਕੁਲ ਜਥੇਬੰਦੀਆਂ ਉਵੇਂ ਜਿਵੇਂ ਵਿਦੇਸ਼ਾਂ ਦੇ ਵਿੱਚ ਇੱਕ ਗੁਰਦੁਆਰਾ ਹੁੰਦਾ ਨਾ, ਉਸ ਤੋਂ ਬਾਅਦ ਜਦੋਂ ਉਹਦੇ ਵਿੱਚ ਕੋਈ ਨਾ ਕੋਈ ਫੁੱਟ ਪੈ ਜਾਂਦੀ ਕਮੇਟੀ ਦੇ ਵਿੱਚ, ਇੱਕ ਨਵਾਂ ਗੁਰਦੁਆਰਾ ਤਿਆਰ ਹੋ ਜਾਂਦਾ, ਕੋਈ ਨਵੀਂ ਧਾਰਮਿਕ ਥਾਂ ਹੋ ਜਾਂਦੀ ਤਿਆਰ, ਉਸ ਤਰੀਕੇ ਦੇ ਨਾਲ ਆ ਵੀ ਜਿਹੜੀਆਂ ਇਹ ਇੰਨੀਆਂ ਜਥੇਬੰਦੀਆਂ ਬਣੀਆਂ। ਸੋ ਇਸ ਵੇਲੇ ਇੱਕ ਤਾਂ ਹੈਗਾ ਜੀ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ, ਦੂਜਾ ਹੈਗਾ ਜੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਗੈਰ ਰਾਜਨੀਤਿਕ ਦੇ ਵੱਲੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਜਿਹੜਾ ਕਿ ਉੱਥੇ ਆਪਦਾ ਧਰਨਾ ਸ਼ੁਰੂ ਕੀਤਾ ਹੋਇਆ, ਪ੍ਰਦਰਸ਼ਨ ਸ਼ੁਰੂ ਕੀਤਾ ਹੋਇਆ ਡੱਲੇਵਾਲ ਸਾਹਿਬ ਦੇ ਰਾਹੀਂ। ਪਰ ਜਿਹੜਾ ਰਾਜਨੀਤਿਕ ਆ ਉਹ ਮੋਰਚਾ ਜਿਹਨੇ 2022 ਦੇ ਵਿੱਚ Punjab ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਸੀ। ਚਲੋ ਹੁਣ ਕੁੱਲ ਮਿਲਾ ਕੇ ਗੱਲ ਇੱਥੇ ਮੁੱਕਦੀ ਹੈ ਵੀ ਇਹਨਾਂ ਦੋਵਾਂ ਗਰੁੱਪਾਂ ਦੇ ਵਿੱਚ ਏਕਤਾ ਹੈ ਨਹੀਂ ਗੀ। ਸਮੇਂ-ਸਮੇਂ ਦੇ ਉੱਤੇ ਬੜੇ ਵਾਰ ਗੱਲ ਚੱਲੀ ਵੀ ਭਾਈ ਇਹਨਾਂ ਨੂੰ ਏਕਤਾ ਕਰ ਲੈਣੀ ਚਾਹੀਦੀ ਹੈ, ਇਹਨਾਂ ਨੂੰ ਫੁੱਟ ਦੇ ਸ਼ਿਕਾਰ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਫੁੱਟ ਦੇ ਵਿੱਚੋਂ ਉੱਭਰ ਕੇ ਬਾਹਰ ਆਉਣਾ ਚਾਹੀਦਾ, ਤੇ ਉਹਦੇ ਲਈ ਮੀਟਿੰਗਾਂ ਵੀ ਚੱਲ ਪਈਆਂ। ਚਲੋ ਲੱਗਾ ਵੀ ਭਾਈ ਹੁਣ ਗੱਲ ਬਣ ਜਾਣੀ ਆ, ਪਰ ਲੰਘੇ ਕੱਲ ਰਾਜਨੀਤਿਕ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦੀਆਂ ਮਹੱਤਵਪੂਰਨ ਮੀਟਿੰਗ ਹੋਈ ਹੈ, 6ਵੀਂ ਮੀਟਿੰਗ ਹੋਈ ਹੈ ਤੇ ਇਸ ਮੀਟਿੰਗ ਦੇ ਵਿੱਚ ਵੀ ਕੋਈ ਸਿੱਟਾ ਨਹੀਂ ਨਿਕਲਿਆ। ਇਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਹੋਰੀ ਵੀ ਪਹੁੰਚੇ ਸੀ, ਇਹਦੇ ਵਿੱਚ ਬਾਕੀ ਕਿਸਾਨ ਆਗੂ ਵੀ ਪਹੁੰਚੇ ਸੀ, ਪੰਧੇਰ ਹੋਰੀ ਵੀ ਸੀ, ਹੋਰ ਜਥੇਬੰਦੀਆਂ ਵਾਲੇ ਵੀ ਸੀ। ਪਰ ਅਸਲ ਦੇ ਵਿੱਚ ਗੱਲਾਂ ਹੀ ਇੰਨੀਆਂ ਵੱਡੀਆਂ ਹੋਈਆਂ ਹੋਈਆਂ ਕਿ ਭਾਈ ਹਾਲੇ ਤੱਕ ਉਹ ਕਰੂਰਾ ਮੇਲ ਨਹੀਂ ਖਾਧਾ। ਮਤਲਬ ਇਹ ਜੀ ਕੱਲ ਫੇਰ ਇੱਕ ਵਾਰ ਇਹ ਮੀਟਿੰਗ ਆ ਜਿਹੜੀ ਚੰਡੀਗੜ੍ਹ ਦੇ ਵਿੱਚ ਹੋਈ ਦੋਵਾਂ ਹੀ ਗਰੁੱਪਾਂ ਦੀ, ਇਹ ਬੇਸਿੱਟਾ ਰਹੀ ਆ। ਇਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਤੇ ਇਸ ਤੋਂ ਪਹਿਲਾਂ ਜਿਹੜੀਆਂ ਕਿਸਾਨ ਆਗੂਆਂ ਦੀ ਮੀਟਿੰਗ ਹੁੰਦੀ ਜੇ ਉਧਰ ਦਿੱਲੀ ਦੇ ਨੇਤਾਵਾਂ ਦੇ ਨਾਲ, ਤੇ ਸਿੱਟਾ ਉਹਦੇ ਵਿੱਚ ਵੀ ਨਹੀਂ ਨਿਕਲ ਰਿਹਾ। ਯਾਨੀ ਕਿ ਇਹ ਚਾਰੇ ਪਾਸੇ ਇੱਕੋ ਜਿਹੀ ਗੱਲ ਚੱਲ ਰਹੀ ਹੈ, ਨਾ ਉਧਰ ਕੇਂਦਰ ਦੇ ਮੰਤਰੀਆਂ ਦੇ ਨਾਲ ਸਿੱਟਾ ਨਿਕਲ ਰਿਹਾ ਤੇ ਨਾ ਹੀ ਕੋਈ ਇਧਰ ਆਪਸ ਦੇ ਵਿੱਚ ਮਿਲਵਰਤਨ ਵਾਲੀ ਗੱਲ ਦੇ ਉੱਤੇ ਸਿੱਟਾ ਨਿਕਲ ਰਿਹਾ। ਸੋ ਇਹ ਹੈ ਜੀ ਕਿ ਕੱਲ ਮੀਟਿੰਗ ਫੇਰ ਬੇਸਿੱਟਾ ਰਹੀ ਆ। ਹੁਣ 19 ਮਾਰਚ ਨੂੰ ਕਿਸਾਨ ਆਗੂਆਂ ਦੀ ਮੀਟਿੰਗ ਹੋਣੀ ਆ ਉਧਰ ਕੇਂਦਰ ਦੇ ਨੇਤਾਵਾਂ ਦੇ ਨਾਲ। ਉਦੋਂ ਹੁਣ ਕੀ ਵਿੱਚੋਂ ਨਿਕਲਦਾ ਇਹ ਸਮਾਂ ਦੱਸੂਗਾ। ਪਰ ਗੱਲ ਕੁੱਲ ਮਿਲਾ ਕੇ ਵੀ ਜਿੰਨੀ ਦੇਰ ਤੱਕ ਕਿਸਾਨ ਇੱਕ ਨਹੀਂ ਹੁੰਦੇ, ਓਨੀ ਦੇਰ ਤੱਕ ਕੇਂਦਰ ਦੇ ਉੱਤੇ ਦਬਾਅ ਨਹੀਂ ਬਣਦਾ। ਕੇਂਦਰ ਦੇ ਉੱਤੇ ਦਬਾਅ ਬਣਾਉਣ ਦੇ ਲਈ ਇਹ ਜ਼ਰੂਰੀ ਆ ਕਿ ਅਸੀਂ ਇੱਕ ਹੋਈਏ।
ਇੱਕ ਅਸੀਂ ਤਾਂ ਹੋਵਾਂਗੇ ਜੇਕਰ ਸਾਡੀ ਈਗੋ ਦੀ ਪ੍ਰੋਬਲਮ ਖਤਮ ਹੋਊਗੀ। ਗੱਲ ਖੇਤਾਂ ਦੀ ਆ, ਖੇਤੀ ਦੀ ਆ, ਪਰ ਸਾਡੇ ਵਿਚਾਲੇ ਹੋਰ ਬਹੁਤ ਸਾਰੇ ਮਸਲੇ ਬਣ ਜਾਂਦੇ ਆ, ਜਿਹਦੇ ਕਰਕੇ ਹਾਲਾਤ ਹੋਰ ਤੋਂ ਹੋਰ ਮੋੜ ਕੱਟ ਜਾਂਦੇ ਆ। ਸੋ ਲੋੜ ਇਸ ਵਕਤ ਇਸ ਗੱਲ ਨੂੰ ਸਮਝਣ ਦੀ ਆ ਕਿ ਆਮ ਕਿਸਾਨ ਦਾ ਕੀ ਕਸੂਰ ਆ। ਆਮ ਕਿਸਾਨ ਤੁਹਾਡੇ ਨਾਲ ਆ, ਮਜ਼ਦੂਰ ਤੁਹਾਡੇ ਨਾਲ ਆ, ਪਰ ਕਿਸਾਨ ਆਗੂਆਂ ਨੂੰ ਆਪਸੀ ਜਿਹੜੀਆਂ ਮਨਮੁਟਾਵ ਵਾਲੀਆਂ ਗੱਲਾਂ ਖਤਮ ਕਰਕੇ ਤੇ ਏਕੇ ਦੇ ਵੱਲ ਵਧਣਾ ਚਾਹੀਦਾ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਜੇ ਆਪਸ 'ਚ ਏਕਾ ਨਹੀਂ ਹੋਊਗਾ ਤੇ ਅੱਗੇ ਜਾ ਕੇ ਗੱਲ ਕਰਨੀ ਵੀ ਔਖੀ ਹੋਊਗੀ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਇੱਕ ਵੀਡੀਓ ਬਹੁਤ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਰਹੀ ਹੈ ਜੀ ਔਰ ਵੀਡੀਓ 'ਚ ਪਤਾ ਲੱਗ ਰਿਹਾ ਵੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਪੈਸਿਆਂ ਦਾ ਲੈਣ ਦੇਣ ਕੀਤਾ ਜਾ ਰਿਹਾ।
ਹਾਂ ਬਿਲਕੁਲ ਜੀ, ਦੇਖੋ ਇਹ ਨਾ ਭਵਾਨੀਗੜ੍ਹ ਦੇ ਵਿੱਚੋਂ ਖਬਰ ਆਈ ਆ। ਭਵਾਨੀਗੜ੍ਹ ਹੈਗਾ ਜੀ ਸੰਗਰੂਰ ਦੇ ਵਿੱਚ। ਇਹ ਭਵਾਨੀਗੜ੍ਹ ਖੇਤਰ ਵਿੱਚੋਂ ਜਿਹੜੀ ਖਬਰ ਆਈ ਆ ਇਹ ਬੜੀ ਮਹੱਤਵਪੂਰਨ ਆ, ਕਿਉਂਕਿ ਇੱਥੇ ਲੰਘੇ ਕੱਲ੍ਹ ਟਰੱਕ ਯੂਨੀਅਨ ਦਾ ਨਵਾਂ ਪ੍ਰਧਾਨ ਬਣਾਇਆ ਗਿਆ, ਜੱਸੀ ਬਾਜਵਾ ਮੇਰਾ ਖਿਆਲ ਉਹਦਾ ਨਾਂ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਇਹ ਜਸਵਿੰਦਰ ਸਿੰਘ ਉਹਦਾ ਨਾਂ ਹੈਗਾ। ਪਰ ਜਿਹੜੀ ਇੱਥੇ ਪ੍ਰਧਾਨਗੀ ਦਾ ਰੌਲਾ ਜਿਵੇਂ ਕਿ ਹਰ ਸਰਕਾਰ ਦੇ ਮੌਕੇ ਪੈਂਦਾ ਹੁੰਦਾ, ਜਿਹੜੀ ਵੀ ਪਾਰਟੀ ਦੀ ਸਰਕਾਰ ਆ ਗਈ ਤੇ ਉਸ ਪਾਰਟੀ ਦਾ ਹੀ ਟਰੱਕ ਯੂਨੀਅਨ ਦਾ ਪ੍ਰਧਾਨ ਹੋਊਗਾ, ਉਹਦੇ ਹੀ ਕੌਂਸਲਰ ਹੁੰਦੇ ਆ, ਉਹਦੇ ਹੀ ਸਰਪੰਚ ਹੁੰਦੇ ਆ, ਉਸ ਵਿਧਾਇਕ ਦੀ ਪਸੰਦ ਵਾਲਾ DSP ਹੁੰਦਾ, ਉਹਦੀ ਪਸੰਦ ਵਾਲਾ ਹੀ ਤਹਿਸੀਲਦਾਰ ਹੁੰਦਾ, ਵੀ ਉਹਨੇ ਸਾਰੇ ਕੰਮ ਆਪਦੀ ਇੱਛਾ ਮੁਤਾਬਕ ਕਰਵਾਉਣੇ ਆ। ਪਰ ਹੁਣ ਜਿਹੜੀ ਕੱਲ੍ਹ ਇੱਥੇ ਭਵਾਨੀਗੜ੍ਹ ਦੇ ਵਿੱਚ ਟਰੱਕ ਯੂਨੀਅਨ ਦੇ ਪ੍ਰਧਾਨ ਦੀ ਚੋਣ ਹੋਈ ਆ, ਉਹਦਾ ਨਾਂ ਹੈਗਾ ਜੀ ਪ੍ਰਧਾਨ ਦਾ ਜਤਿੰਦਰ ਸਿੰਘ ਵਿੱਕੀ ਬਾਜਵਾ, ਇਹ ਪ੍ਰਧਾਨ ਬਣ ਗਿਆ। ਪਰ ਜਿਹੜਾ ਦੂਜੀ ਧਿਰ ਦਾ ਜਿਹੜਾ ਕਿ ਚਾਹੁੰਦਾ ਨਹੀਂ ਸੀ ਕਿ ਇਹ ਪ੍ਰਧਾਨ ਬਣੇ, ਉਹ ਹੈਗਾ ਜੀ ਮਨਜੀਤ ਸਿੰਘ ਕਾਕਾ ਵਾਸੀ ਫੱਗੂ ਵਾਲਾ। ਉਹਨੇ ਇਸ ਪ੍ਰਧਾਨਗੀ ਦੀ ਚੋਣ ਤੋਂ ਖਫਾ ਹੋ ਕੇ ਤੇ ਕੋਈ ਜ਼ਹਿਰੀਲੀ ਚੀਜ਼ ਖਾ ਲਈ। ਉਹ ਇਸ ਵੇਲੇ ਹਸਪਤਾਲ ਦੇ ਵਿੱਚ ਪਟਿਆਲੇ ਦੇ ਵਿੱਚ ਦਾਖਲ ਆ। ਫਿਰ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋ ਗਈ। ਉਸ ਵੀਡੀਓ ਦੇ ਵਿੱਚ ਨੋਟਾਂ ਦੀਆਂ ਦੱਥੀਆਂ, 5-500 ਦੇ ਨੋਟਾਂ ਦੀਆਂ ਦੱਥੀਆਂ, ਬੈਗ ਭਰਿਆ ਪਿਆ। ਫਿਰ ਇਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਵੀ ਭਾਈ ਨਰਿੰਦਰ ਕੌਰ ਭਰਾਜ ਦਾ ਇੱਕ ਖਾਸਮ ਖਾਸ ਪੈਸੇ ਲੈ ਕੇ ਗਿਆ ਸੀ, ਪਰ ਉਹਨੇ ਕਿਹਾ ਸੀ ਪ੍ਰਧਾਨ ਤੁਹਾਨੂੰ ਬਣਾ ਦਿਆਂਗੇ, ਤੇ ਭਾਈ ਬਾਅਦ ਦੇ ਵਿੱਚ ਇਹਨਾਂ ਨੇ ਸਾਨੂੰ ਪੈਸੇ ਮੋੜਤੇ ਆ, ਕਹਿੰਦੇ ਵੀ ਭਾਈ ਸਾਨੂੰ ਤੁਹਾਨੂੰ ਨਹੀਂ ਪ੍ਰਧਾਨ ਬਣਾ ਸਕੇ, ਕਿਸੇ ਹੋਰ ਨੂੰ ਬਣਾਤਾ। ਇਹ ਵੀਡੀਓ ਬੜੀ ਵਾਇਰਲ ਹੋ ਗਈ। ਉਸ ਤੋਂ ਬਾਅਦ ਨਰਿੰਦਰ ਕੌਰ ਭਰਾਜ ਨੇ ਮੀਡੀਆ ਦੇ ਮੂਹਰੇ ਆ ਕੇ ਸੋਸ਼ਲ ਮੀਡੀਆ ਤੇ ਇਹ ਗੱਲ ਕਹੀ ਕਿ ਮੈਂ ਤਾਂ ਚਾਹ ਦੀ ਕੱਪ ਦੀ ਰਵਾਦਾਰ ਵੀ ਨਹੀਂ ਆ, ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦ ਕਿ ਸੋਸ਼ਲ ਮੀਡੀਆ ਦੇ ਉੱਤੇ ਗੱਲ ਇਹ ਪ੍ਰਚਾਰੀ ਗਈ ਆ, ਮੈਨੂੰ ਨਹੀਂ ਪਤਾ ਵੀ ਇਹ ਗੱਲ ਸੱਚੀ ਹੈ ਕਿ ਝੂਠੀ ਹੈ, ਕਿ ਨਰਿੰਦਰ ਕੌਰ ਭਰਾਜ ਹੋਰਾਂ ਨੇ ਪ੍ਰਧਾਨ ਬਣਾਉਣ ਦੇ ਲਈ 30 ਲੱਖ ਰੁਪਏ 'ਚ ਸੌਦਾ ਕੀਤਾ, ਪੈਸੇ ਲੈ ਲਏ। ਜਦੋਂ ਉਹਨਾਂ ਨੂੰ ਕਿਤੋਂ ਹੋਰ ਪੈਸੇ ਵੱਧ ਮਿਲੇ, ਉਹਨਾਂ ਨੇ ਪਹਿਲੇ ਬੰਦੇ ਦੇ ਪੈਸੇ ਮੋੜਤੇ, ਜਿਵੇਂ ਕਿ ਕੁਝ ਕੁ ਲੋਕ ਸੋਸ਼ਲ ਮੀਡੀਆ ਦੇ ਉੱਤੇ ਇਹ ਕਥਿਤ ਦੋਸ਼ ਲਾ ਰਹੇ ਆ। ਸੋ ਆਹ ਭਾਈ ਵੇਰਵਾ ਸਾਹਮਣੇ ਆਇਆ, ਪਤਾ ਨਹੀਂ ਵਿੱਚੋਂ ਕੀ ਸਾਹਮਣੇ ਆਊਗੀ ਸੱਚਾਈ, ਪਰ ਇਹ ਜੇ ਕਿ ਇੱਕ ਵੇਲੇ ਤੋਏ ਤੋਏ ਜੀ ਚਾਰੇ ਪਾਸੇ ਹੋਈ ਪਈ ਆ। ਉੱਦਾਂ ਟਰੱਕ ਯੂਨੀਅਨਾਂ ਦੀਆਂ ਪ੍ਰਧਾਨਗੀਆਂ ਦਾ ਰੌਲਾ ਪੈਂਦਾ ਹੀ ਹੁੰਦਾ ਜਦੋਂ ਵੀ ਇਹ ਪ੍ਰਧਾਨ ਦੀ ਚੋਣ ਹੋਊਗੀ, ਕਿਉਂਕਿ ਸੱਤਾਧਾਰੀ ਧਿਰ ਨੇ ਆਪਦੇ ਬੰਦੇ ਫਿੱਟ ਕਰਦੇ ਹੁੰਦੇ ਆ। ਇਹ ਤੁਸੀਂ ਦੇਖੋ ਲੰਮਾ ਸਮਾਂ ਟਰੱਕ ਯੂਨੀਅਨਾਂ ਭੰਗ ਵੀ ਰਹੀਆਂ ਆ, ਹੁਣ ਇੱਕ ਵਾਰੀ ਫੇਰ ਗੱਲ ਚੱਲ ਪਈ ਆ, ਫਿਰ ਇਸ ਤੋਂ ਬਾਅਦ ਪਤਾ ਨਹੀਂ ਕੀ ਗੱਲ ਹੋਣੀ ਆ, ਪਰ ਫਿਲਹਾਲ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਪ੍ਰਧਾਨ ਦਾ ਰੌਲਾ ਪੈ ਗਿਆ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਨਸ਼ਿਆਂ ਦੇ ਖਿਲਾਫ ਅੱਜ ਕੱਲ੍ਹ ਸਰਕਾਰ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਨਸ਼ਿਆਂ ਨੂੰ ਠੱਲ ਪਾਉਣ ਦੇ ਲਈ 5 ਮੰਤਰੀਆਂ ਦੀ ਕਮੇਟੀ ਵੀ ਬਣਾਈ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਨਸ਼ਿਆਂ ਨੂੰ ਠੱਲ ਪਾਉਣ ਦੇ ਵਾਸਤੇ ਨਾ 5 ਮੰਤਰੀਆਂ ਦੀ ਕਮੇਟੀ ਬਣਾਈ ਗਈ ਹੈ। ਇਹ ਕਮੇਟੀ ਦੀ ਅਗਵਾਈ ਹੈ ਜਿਹੜੀ ਉਹ ਕਰ ਰਹੇ ਆ ਹਰਪਾਲ ਸਿੰਘ ਚੀਮਾ ਸਾਹਿਬ। ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਤਰਨਪ੍ਰੀਤ ਸੌਂਦ ਤੇ ਅਮਨ ਅਰੋੜਾ ਤੇ ਲਾਲਜੀਤ ਸਿੰਘ ਭੁੱਲਰ ਤੇ ਡਾਕਟਰ ਬਲਵੀਰ ਸਿੰਘ, 4 ਇਹ ਮੈਂਬਰ ਹੈਗੇ ਆ। ਸੋ ਟੋਟਲ 5 ਜਣਿਆਂ ਦੇ ਆਧਾਰ ਦੇ ਉੱਤੇ ਕਮੇਟੀ ਬਣਾਈ ਗਈ ਹੈ। ਇਸ ਕਮੇਟੀ ਦਾ ਕੰਮ ਇਹ ਗੱਲ ਦੱਸੀ ਗਈ ਹੈ ਜੀ ਕਿ ਤੁਸੀਂ ਨਸ਼ਿਆਂ ਨੂੰ ਰੋਕਣ ਦੇ ਲਈ ਯਤਨ ਕਰਨੇ ਆ, ਨਸ਼ੇ ਕਿਵੇਂ ਰੁਕ ਸਕਦੇ ਆ ਇਹਦੇ ਲਈ ਦਿਨ ਰਾਤ ਮਿਹਨਤ ਕਰਨੀ ਆ, ਤੁਸੀਂ ਆਪਣੇ ਤੌਰ ਦੇ ਉੱਤੇ ਜੋ ਵੀ ਯੋਗਦਾਨ ਪਾ ਸਕਦੇ ਹੋ ਉਹ ਪਾਉਣਾ ਹੈਗਾ, ਪੁਲਿਸ ਦੀ ਜਵਾਬਦੇਹੀ ਤੈਅ ਕਰਨੀ ਆ। ਅਸਲ ਦੇ ਵਿੱਚ ਗੱਲ ਇਹ ਆ ਵੀ Punjab ਦੀ ਸਰਕਾਰ ਨਾ ਇਸ ਵੇਲੇ ਦਿੱਲੀ ਦੇ ਵਿੱਚ ਹਾਰਨ ਤੋਂ ਬਾਅਦ Punjab ਦੇ ਵਿੱਚ ਗੰਭੀਰ ਹੋ ਕੇ ਦਿਖਾਉਣਾ ਚਾਹੁੰਦੀ ਹੈ, ਮੈਂ ਕਹਿਣਾ ਪਤਾ ਨਹੀਂ ਵੀ ਬਾਕੀ ਉਹਦੇ ਵਿੱਚ ਸਫਲਤਾ ਕਿੰਨੀ ਕੁ ਮਿਲਦੀ ਆ, ਪਰ ਉਹ ਦਿਖਾਉਣਾ ਚਾਹੁੰਦੀ ਜੀ ਕਿ ਅਸੀਂ ਕਿੰਨੇ ਫਿਕਰਮੰਦ ਆ, Punjab ਦੇ ਪ੍ਰਤੀ ਅਸੀਂ ਕਿੰਨੇ ਸੁਜੱਗ ਤੇ ਸੰਜੀਦਾ ਹੈਗੇ ਆ। ਦੇਖੋ, ਇਸ ਵੇਲੇ ਕਮੇਟੀ ਬਣਾਉਣ ਦੀ ਲੋੜ ਤਾਂ ਤਾਂ ਪਵੇ ਜੇਕਰ ਆਪਾਂ ਨੂੰ ਪਤਾ ਨਾ ਹੋਵੇ ਕਿ ਨਸ਼ੇ ਵਿਕ ਰਹੇ ਆ, ਜੇਕਰ ਆਪਾਂ ਨੂੰ ਪਤਾ ਨਾ ਹੋਵੇ ਵੀ ਨਸ਼ੇ ਕਿਵੇਂ ਵਿਕ ਰਹੇ ਆ। ਹੁਣ ਉਦਾਹਰਨ ਦੇ ਤੌਰ ਤੇ ਆ, ਮੈਨੂੰ 4 ਦਿਨ ਪਹਿਲਾਂ ਇੱਕ ਮੁੰਡਾ ਮਿਲਿਆ, ਮੈਨੂੰ ਕਹਿੰਦਾ ਜੀ ਮੈਂ ਤੁਹਾਡੇ ਪ੍ਰੋਗਰਾਮ ਦੇਖਦਾ, ਤੁਹਾਡੀਆਂ ਖਬਰਾਂ ਪੜ੍ਹਦਾ ਸੁਣਦਾ, ਤੇ ਕਹਿੰਦਾ ਜੀ ਮੈਂ ਤਾਂ ਆਪ ਬੜੇ ਗਲਤ ਰਾਹਾਂ ਦੇ ਵਿੱਚੋਂ ਨਿਕਲ ਕੇ ਨਾ ਟਰੈਕ ਦੇ ਉੱਤੇ ਆਇਆ, ਤੇ ਮੇਰੀ ਥੋੜ੍ਹੀ ਜਿਹੀ ਦਿਲਚਸਪੀ ਹੋਰ ਵੱਧ ਗਈ ਕਿ ਇਹਦੇ ਕੋਲੋਂ ਜਾਣਾ ਵੀ ਕੀ ਟਰੈਕ ਸੀ, ਕੀ ਗੱਲ ਸੀ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਬਾਈ ਜੀ ਮੈਂ ਵੀ ਬਹੁਤ ਨਸ਼ੇ ਕੀਤੇ ਆ। ਮੈਂ ਕਿਹਾ ਅੱਛਾ, ਬੜੀ ਮਾੜੀ ਗੱਲ ਹੈ ਯਾਰ ਫਿਰ ਤਾਂ। ਕਹਿੰਦਾ ਮੈਂ 2 ਸਾਲ ਚਿੱਟਾ ਵੀ ਪੀਤਾ, ਹੋਰ ਨਸ਼ੇ ਵੀ ਕੀਤੇ ਆ, ਪਰ ਕਹਿੰਦਾ ਫਿਰ ਮੈਂ ਹੁਣ ਨਸ਼ੇ ਨੁਸ਼ੇ ਛੱਡਤੇ ਸਾਰੇ। ਤੇ ਮੈਂ ਕਿਹਾ ਬਹੁਤ ਚੰਗੀ ਗੱਲ ਆ ਯਾਰ, ਤੂੰ ਕਮਾਲ ਕਰਤੀ ਆ। ਕਹਿੰਦਾ ਪਰ ਮੇਰੀ ਹੁਣ ਇੱਕ ਸਮੱਸਿਆ ਇਹ ਆ ਵੀ ਮੇਰੀ 5000 ਰੁਪਈਏ ਦੀ, 5500 ਰੁਪਈਏ ਦੀ ਨਸ਼ੇ ਨੂੰ ਦੀ ਤੋੜ ਖਤਮ ਕਰਨ ਵਾਲੀ ਦਵਾਈ ਚੱਲਦੀ ਆ, ਹੁਣ ਮੇਰੀ 2 ਸਾਲਾਂ ਤੋਂ ਉਹ ਨਹੀਂ ਛੁੱਟਦੀ ਗੀ। ਜੇ ਤੁਸੀਂ ਮੇਰੀ ਕਿਤੋਂ ਮਦਦ ਕਰਵਾ ਦਿਓ ਵੀ ਭਾਈ ਇਹ ਜਿਹੜੀ 5000 ਦੀ ਦਵਾਈ ਆ ਇਹ ਮੈਨੂੰ 3000 ਦੀ ਮਿਲਣ ਲੱਗ ਜੇ ਤਾਂ ਮੇਰਾ ਖਹਿੜਾ ਛੁੱਟ ਜੇ ਇਹਦੇ ਤੋਂ। ਮਤਲਬ ਇਹ ਹੈ ਜੀ ਕਿ ਉਹ ਇੱਕ ਹੋਰ ਸਮੱਸਿਆ ਦੇ ਵਿੱਚ ਫਸ ਗਿਆ। ਇੱਕ ਸਮੱਸਿਆ ਉਹਦੀ ਖਤਮ ਹੋਈ, ਹੁਣ ਦੂਜੀ ਸਮੱਸਿਆ ਦੇ ਵਿੱਚ ਫਸ ਗਿਆ ਉਹ। ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਹੈ ਜੀ ਕਿ ਇਹ ਸਾਡੇ ਅੱਜ Punjabi ਸਮਾਜ ਦਾ ਵਰਤਾਰਾ, ਇਹਦੇ ਲਈ ਕਮੇਟੀ ਬਣਾਉਣ ਦੀ ਲੋੜ ਨਹੀਂ। ਇਹ ਤਾਂ ਬੱਚੇ ਬੱਚੇ ਨੂੰ ਪਤਾ ਜੀ ਨਸ਼ਾ ਕਿੱਥੇ ਵਿਕਦਾ। ਉਹ ਤਾਂ ਨਹੀਂ ਦੱਸਦੇ ਹੁਣ ਕਿਉਂਕਿ ਉਹਨਾਂ ਨੂੰ ਪਤਾ ਵੀ ਪੁਲਿਸ ਨੇ ਕਾਰਵਾਈ ਨਹੀਂ ਕਰਨੀ, ਸਾਡੇ ਬਾਰੇ ਦੱਸ ਦਿੰਦੇ ਤਸਕਰਾਂ ਨੂੰ ਵੀ ਤੇਰੇ ਬਾਰੇ ਭਾਈ ਜਾਣਕਾਰੀ ਉਹਨੇ ਦਿੱਤੀ ਸੀ। ਸੋ ਇਹ ਜਿਹੜੀਆਂ ਕਮੇਟੀਆਂ, ਇਹਨਾਂ ਨੂੰ ਕਮੇਟੀਆਂ ਨੂੰ ਪ੍ਰੈਕਟੀਕਲ ਤੌਰ ਦੇ ਉੱਤੇ ਕੰਮ ਕਰਨਾ ਚਾਹੀਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ludhiana ਜ਼ਿਮਨੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਚੋਣ ਲੜਨ ਦਾ ਐਲਾਨ ਕਰਤਾ। ਇਹ ਹੁਣ ਸਫਲ ਹੁੰਦੇ ਆ ਨਹੀਂ ਹੁੰਦੇ ਬਾਅਦ ਦੀ ਗੱਲ ਆ, ਪਰ ਇਹ ਆ ਵੀ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਹਾਲਾਤ ਆ, ਸਫਲਤਾ ਦੇ ਚਾਂਸ ਤਾਂ ਘੱਟ ਆ, ਪਰ ਹਾਂ ਉੱਦਾਂ ਭਾਈ ਉਹਨਾਂ ਨੇ ਐਲਾਨ ਆਪਣਾ ਕਰਤਾ। ਵਧੀਆ ਗੱਲ ਆ, ਮੁਕਾਬਲੇ ਦੇ ਵਿੱਚ ਬੰਦੇ ਨੂੰ ਰਹਿਣਾ ਚਾਹੀਦਾ। ਹਾਲਾਂਕਿ ਇਹ ਜਿਹੜੀ ਜ਼ਿਮਨੀ ਚੋਣ ਆ ਇਹਦੇ ਲਈ ਕੋਈ ਤਰੀਕ ਦਾ ਐਲਾਨ ਨਹੀਂ ਹੋਇਆ, ਹਾਲੇ ਤੱਕ ਇਹ ਨਹੀਂ ਪਤਾ ਵੀ ਕਿੰਨੀ ਤਰੀਕ ਨੂੰ ਚੋਣ ਹੋਣੀ ਆ, ਕਿਹੜੇ ਮਹੀਨੇ ਦੇ ਵਿੱਚ ਚੋਣ ਹੋਣੀ ਆ, ਪਰ ਭਾਈ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਹੁਣੇ ਤੋਂ ਆਪਣਾ ਤਾਣ ਲਾਉਣਾ ਸ਼ੁਰੂ ਕਰ ਦਿੱਤਾ ਗਿਆ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਇਹ ਸੀਟ ਸਾਡੀ ਝੋਲੀ ਦੇ ਵਿੱਚ ਪੈਣੀ ਆ। ਦੂਜੀ ਮਹੱਤਵਪੂਰਨ ਗੱਲ ਇਹ ਹੈਗੀ ਆ ਵੀ ਆਮ ਆਦਮੀ ਪਾਰਟੀ ਨੇ ਇੱਥੇ ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰ ਨੂੰ ਆਪਣਾ ਉਮੀਦਵਾਰ ਪਹਿਲਾਂ ਹੀ ਐਲਾਨ ਦਿੱਤਾ।
ਤੇ ਬਾਕੀ ਹਾਲੇ ਹੋਰਾਂ ਨੇ ਐਲਾਨ ਦੇਣੇ ਆ। ਤੀਜੀ ਗੱਲ ਇਹ ਆ ਵੀ ਕਾਂਗਰਸ ਆ ਜਿਹੜੀ, ਉਹ ਚਾਹੂਗੀ ਜੀ ਕਿ ਅਸੀਂ ਇਹ ਸੀਟ ਕੱਢ ਲਈਏ, ਬੀਜੇਪੀ ਚਾਹੂਗੀ ਅਸੀਂ ਇਹ ਸੀਟ ਕੱਢ ਲਈਏ, ਤੇ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਰੌਲਾ ਗੋਲਾ ਚੱਲੂਗਾ। ਦੇਖਦੇ ਭਾਈ ਕੀ ਬਣਦਾ। ਪਰ ਗੱਲ ਇਹ ਜੀ ਕਿ ਅਕਾਲੀ ਦਲ ਨੇ ਇਸ ਤੋਂ ਪਹਿਲਾਂ ਕਈ ਜ਼ਿਮਨੀ ਚੋਣਾਂ ਛੱਡੀਆਂ, ਉਹਨਾਂ ਨੇ ਚੋਣਾਂ ਨਹੀਂ ਲੜੀਆਂ। ਹੁਣ ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਭਾਈ ਅਸੀਂ ਇਸ ਚੋਣ ਨੂੰ ਲੜਾਂਗੇ। ਮੇਰੇ ਖਿਆਲ ਦੇ ਮੁਤਾਬਕ ਚੋਣ ਲੜ ਲੈਣੀ ਚਾਹੀਦੀ ਆ। ਉਹਦਾ ਕਾਰਨ ਵੀ ਆਪਦੇ ਆਪ ਨੂੰ ਪਰਖਣ ਦਾ ਵੇਲਾ ਤਾਂ ਹੈ ਨਾ ਵੀ ਅਸੀਂ ਜ਼ਮਾਨਤ ਜ਼ਬਤ ਕਰਾਉਣ ਦੇ ਲਾਇਕ ਹੀ ਆ ਜਾਂ ਮਾੜਾ ਮੋਟਾ ਸਾਡਾ ਹਾਲ ਅੱਗੇ ਨਾਲੋਂ ਠੀਕ ਆ, ਅਸੀਂ ਕਿੱਥੇ ਜੇ ਖੜੇ ਆ, ਆਪਦੇ ਆਪ ਦੀ ਪਰਖ ਹੋ ਜਾਂਦੀ ਆ। ਜਦੋਂ ਆਪਾਂ ਮੈਦਾਨ ਹੀ ਛੱਡ ਦਿੰਦੇ ਆ ਤੇ ਫਿਰ ਸਾਡੇ ਬਾਰੇ ਨੈਗੇਟਿਵ ਇੰਪੈਕਟ ਜਾਂਦਾ ਯਾਰ ਕਿ ਇਹ ਤਾਂ ਕਾਸੇ ਜੋਗੇ ਵੀ ਨਹੀਂ, ਇਹਨਾਂ ਕੋਲੇ ਤਾਂ ਬੰਦੇ ਹੀ ਹੈ ਨਹੀਂ ਗੇ, ਇਹਨਾਂ ਦੇ ਤਾਂ ਬਾਜੇ ਬਿਲਕੁਲ ਵੱਜ ਗਏ ਆ, ਫਿਰ ਆਪਣੇ ਬਾਰੇ ਆਹ ਗੱਲਾਂ ਚੱਲ ਪੈਂਦੀਆਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਸੁਨੀਲ ਜਾਖੜ ਹੋਰੀ ਕਹਿੰਦੇ ਉਹਨਾਂ ਨੇ ਸਿਸੋਦੀਆ ਹੋਰਾਂ ਦੇ ਬਹਾਨੇ ਭਗਵੰਤ ਮਾਨ ਹੋਰਾਂ ਨੂੰ ਘੇਰਿਆ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਜਿਹੜੇ ਹੈਗੇ ਨੇ ਨਾ ਇਸ ਵੇਲੇ ਸੁਨੀਲ ਜਾਖੜ, ਉਹ ਆਪਾਂ ਜਾਣਦੇ ਹਾਂ ਕਿ ਬੀਜੇਪੀ ਦੇ ਪ੍ਰਧਾਨ ਆ ਤੇ ਉਹਨਾਂ ਦੇ ਵੱਲੋਂ ਤਾਂ ਘੇਰਾ ਪਾਇਆ ਜਾਣਾ। ਉਹਨਾਂ ਨੇ ਇਹ ਗੱਲ ਕਹੀ ਅੱਜ ਫੇਰ, ਉਹ ਕਹਿੰਦੇ ਜੀ ਕਿ ਦੇਖੋ ਇਸ ਵੇਲੇ ਭਗਵੰਤ ਮਾਨ ਦੇ ਫਿਕਰਾਂ ਦੇ ਵਿੱਚ ਵਾਧਾ ਹੋਇਆ ਪਿਆ। ਉਹਨਾਂ ਨੂੰ ਫਿਕਰ ਇਸ ਗੱਲ ਦਾ ਵੀ ਯਾਰ ਮੇਰਾ ਤਾਂ ਕੰਮ ਕੂੰਡਾ ਹੋਣ ਵਾਲਾ ਹੀ ਆ। ਉਹਨਾਂ ਨੂੰ ਫਿਕਰ ਇਸ ਗੱਲ ਦਾ ਵੀ ਯਾਰ ਮੇਰਾ ਬਣੂਗਾ ਕੀ। ਉਹਨਾਂ ਨੂੰ ਫਿਕਰ ਇਸ ਗੱਲ ਦਾ ਵੀ ਜਿਹੜੀ ਦਿੱਲੀ ਦੀ ਹਾਰੀ ਹੋਈ ਲੀਡਰਸ਼ਿਪ ਆ ਉਹ ਵਿਹਲੀ ਹੋਣ ਦੇ ਕਰਕੇ Punjab ਦੇ ਵਿੱਚ ਆ ਗਈ ਆ ਤੇ ਹੁਣ ਭਾਈ ਇਹਨਾਂ ਨੇ ਇੱਥੇ ਹੀ ਰਹਿਣਾ ਤੇ ਇੱਥੇ ਹੀ ਆਪਦਾ ਉਹਨਾਂ ਨੇ ਸਾਰਾ ਸਿਸਟਮ ਫਿੱਟ ਕਰਨਾ। ਤੇ ਨਾਲ ਹੀ ਸੁਨੀਲ ਜਾਖੜ ਨੇ ਗੱਲ ਕਹੀ ਹੈ ਵੀ ਜੇਕਰ ਮਨੀਸ਼ ਸਿਸੋਦੀਆ ਹਾਰਨ ਤੋਂ ਬਾਅਦ ਤੇ Punjab ਦੇ ਵਿੱਚ ਆ ਕੇ ਸਕੂਲਾਂ ਦਾ ਸਰਵੇ ਕਰ ਸਕਦਾ, ਤਾਂ ਇਹਦਾ ਮਤਲਬ ਇਹ ਹੈ ਜੀ ਕਿ ਆਉਂਦੇ ਸਮੇਂ ਦੇ ਵਿੱਚ Kejriwal ਨੇ ਤੇ ਮਨੀਸ਼ ਸਿਸੋਦੀਆ ਨੇ ਪੱਕੇ ਤੌਰ ਦੇ ਉੱਤੇ Punjab ਦੇ ਵਿੱਚ ਅੱਡਾ ਗੱਡਾ ਫਿੱਟ ਕਰ ਲੈਣਾ। ਸੁਨੀਲ ਜਾਖੜ ਹੋਰਾਂ ਨੇ ਗੱਲ ਕਹੀ ਆ ਵੀ ਹਾਲਾਤ ਇਸ ਵੇਲੇ ਸਭ ਦੇ ਸਾਹਮਣੇ ਆ ਵੀ ਕੀ ਤੋਂ ਕੀ ਬਣੇ ਪਏ ਆ। ਉਹਨਾਂ ਨੇ ਕਿਹਾ ਜੀ ਭਗਵੰਤ ਮਾਨ ਦੇ ਫਿਕਰਾਂ ਦੇ ਵਿੱਚ ਵਾਧਾ ਹੋਇਆ ਪਿਆ ਵੀ ਮੈਨੂੰ ਵੀ ਤਾਂ ਆਉਂਦੇ ਸਮੇਂ ਦੇ ਵਿੱਚ ਇਹਨਾਂ ਨੇ ਬਦਲ ਹੀ ਦੇਣਾ। ਭਾਵੇਂ ਕਿ ਉਹਨਾਂ ਨੇ ਸ਼ਰੀਕੇਬਾਜ਼ੀ ਦੇ ਤੌਰ ਦੇ ਉੱਤੇ ਹੀ ਆਰ ਲਾ ਕੇ ਗੱਲ ਕਹੀ ਹੋਵੇ, ਪਰ ਲੋਕਾਂ ਦਾ ਵੱਡਾ ਹਿੱਸਾ ਵੀ ਇਹ ਗੱਲ ਕਹਿੰਦਾ ਵੀ ਭਗਵੰਤ ਮਾਨ ਤੋਂ ਉਵੇਂ ਕੰਮ ਸਾਂਭਿਆ ਨਹੀਂ ਗਿਆ ਜਿਸ ਤਰੀਕੇ ਦਾ ਮੌਕਾ ਮਿਲਿਆ ਸੀ। ਲੋਕ ਇਹ ਗੱਲ ਕਹਿੰਦੇ, ਮੈਂ ਨਹੀਂ ਕਹਿੰਦਾ, ਲੋਕ ਇਹ ਗੱਲ ਕਹਿੰਦੇ ਆ ਵੀ ਭਗਵੰਤ ਮਾਨ ਤੋਂ ਉਵੇਂ ਮੌਕਾ ਸਾਂਭਿਆ ਨਹੀਂ ਗਿਆ ਜਿਵੇਂ ਮੌਕਾ ਮਿਲਿਆ ਸੀ, ਤੇ ਕਿਉਂਕਿ ਗੱਲਾਂ ਆਪਾਂ ਵੱਧ ਕੀਤੀਆਂ ਤੇ ਪ੍ਰੈਕਟੀਕਲ ਤੌਰ ਦੇ ਉੱਤੇ ਘੱਟ ਕੰਮ ਹੋਏ ਆ। ਸੋ ਇਸ਼ਤਿਹਾਰਾਂ ਨੂੰ ਦੇਖ ਕੇ, ਬੋਰਡਾਂ ਨੂੰ ਦੇਖ ਕੇ ਲੱਗਦਾ ਵੀ Punjab ਦੇ ਵਿੱਚ ਤਰੱਕੀ ਦੀ ਲਹਿਰਾਂ ਬਹਿਰਾਂ ਲੱਗੀਆਂ, ਪਰ ਜਦੋਂ ਆਪਾਂ ਉੱਦਾਂ ਪ੍ਰੈਕਟੀਕਲ ਤੌਰ ਤੇ ਵੇਖਦੇ ਤਾਂ ਫਿਰ ਲੱਗਦਾ ਵੀ ਯਾਰ ਉਵੇਂ ਤਾਂ ਨਹੀਂ ਹੋਇਆ ਜਿਵੇਂ ਕਿ ਆਸ ਕਰਨੀ ਬਣਦੀ ਸੀ। ਸੋ ਇਹ ਚਾਹੁੰਦੀ ਜੀ ਆਮ ਆਦਮੀ ਪਾਰਟੀ ਦੀ ਸਿਖਰਲੀ ਲੀਡਰਸ਼ਿਪ ਕਿ ਭਾਈ ਅਸੀਂ Punjab ਵੀ ਨਾ ਕਿਤੇ ਗਵਾ ਬੈਠੀਏ। ਇਹਨਾਂ ਦੀ ਪਹਿਲਾਂ ਇੱਛਾ ਇਹ ਸੀ ਵੀ ਦੋ ਸੂਬੇ ਸਾਡੇ ਕੋਲੇ ਹੈਗੇ, ਇੱਕ ਤੀਜਾ ਸੂਬਾ ਵੀ ਸਾਡੀ ਝੋਲੀ 'ਚ ਪੈ ਜੇ, ਪਰ ਉਹ ਤੀਜਾ ਪੈਣ ਦੀ ਥਾਂ ਦੇ ਉੱਤੇ ਦੂਜਾ ਵੀ ਗਿਆ ਤੇ ਹੁਣ ਇੱਕੋ ਹੀ ਸੂਬਾ ਰਹਿ ਗਿਆ, ਉਹ Punjab ਆ। ਹੁਣ ਜੇ Punjab ਵੀ ਨਾ ਹੋਵੇ ਆਮ ਆਦਮੀ ਪਾਰਟੀ ਕੋਲੇ ਤੇ ਫਿਰ ਤਾਂ ਭਾਈ ਪਾਰਟੀ ਦੇ ਕੋਲੇ ਹੈ ਕੀ ਹੈ, ਸਵਾਲ ਇਹ ਆ। ਫਿਰ ਇਸ ਕਰਕੇ ਭਾਈ ਹੁਣ ਦਿੱਲੀ ਦੀ ਲੀਡਰਸ਼ਿਪ ਕਹਿੰਦੇ ਵੀ Punjab ਦੇ ਵਿੱਚ ਪੈਰ ਪੱਕੇ ਕਰੂਗੀ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ Punjab ਸਰਕਾਰ ਨੇ ਐਕਸਾਈਜ਼ ਪਾਲਿਸੀ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ ਜੀ।
ਬਿਲਕੁਲ ਜੀ ਬਿਲਕੁਲ। ਲੰਘੇ ਕੱਲ Punjab ਦੀ ਸਰਕਾਰ ਦੇ ਵੱਲੋਂ ਐਕਸਾਈਜ਼ ਪਾਲਿਸੀ ਨੂੰ ਹਰੀ ਝੰਡੀ ਦਿੱਤੀ ਗਈ ਹੈ। 11,000 ਕਰੋੜ ਤੋਂ ਵੱਧ ਦਾ ਰੈਵਨਿਊ ਇਕੱਠਾ ਕਰਨ ਦੀ ਯੋਜਨਾ ਇਹਨਾਂ ਦੀ, ਤੇ ਇਹ ਗੱਲ ਕਹੀ ਹੈ ਜੀ ਕਿ ਅਸੀਂ Punjab ਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਦੇ ਤਹਿਤ ਤੇ ਵਧੀਆ ਤਰੀਕੇ ਦੇ ਨਾਲ ਵਟਤ ਵੀ ਕਰਾਂਗੇ ਤੇ Punjab ਦੇ ਵਿੱਚ ਅਸੀਂ ਆਪਦਾ ਕੰਮ ਆਰਥਿਕ ਤੌਰ ਦੇ ਉੱਤੇ ਵੀ ਠੀਕ ਕਰਾਂਗੇ। ਦੇਖੋ, ਗੱਲ ਤਾਂ ਬੜੀ ਸਪਸ਼ਟ ਹੈ, ਕੋਈ ਵੀ ਸਰਕਾਰ ਨਸ਼ਿਆਂ ਦੀ ਖਿਲਾਫ ਦੀ ਗੱਲ ਕਰਕੇ ਆਵੇ, ਪਰ ਉਹਦੀ ਪਹਿਲੀ ਟੇਕ ਕੀ ਹੁੰਦੀ ਆ ਕਿ ਨਸ਼ਿਆਂ ਦੇ ਵਿੱਚੋਂ ਕਿੰਨੀ ਵਟਤ ਹੁੰਦੀ ਆ, ਨਸ਼ਿਆਂ ਦੇ ਰਾਹੀਂ ਅਸੀਂ ਕਿੰਨਾ ਕੁ ਸਰਵਾਈਵ ਕਰਦੇ ਹਾਂ ਤੇ ਅਸੀਂ ਦਾਰੂ ਦੀ ਵਿਕਰੀ ਤੋਂ ਬਾਅਦ, ਬੀਅਰ ਦੀ ਵਿਕਰੀ ਤੋਂ ਬਾਅਦ ਅਸੀਂ ਕਿੱਥੇ ਜੇ ਆਰਥਿਕ ਤੌਰ ਦੇ ਉੱਤੇ ਖੜਦੇ ਹਾਂ। ਤੁਹਾਨੂੰ ਚੇਤੇ ਹੋਣਾ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹੀ ਸੀ ਕਰੋਨਾ ਦੇ ਮੌਕੇ ਵੀ ਜੇਕਰ ਮੈਂ ਠੇਕੇ ਵੀ ਬੰਦ ਕਰਤੇ ਸੂਬਾ ਕਿਵੇਂ ਚੱਲੂਗਾ। ਮਤਲਬ ਨੰਗੇ ਚਿੱਟੇ ਤੌਰ ਦੇ ਉੱਤੇ ਆਪਾਂ ਇਹ ਗੱਲ ਕਬੂਲ ਕਰਦੇ ਕਿ ਸੂਬਾ ਬਚਿਆ ਹੀ ਸ਼ਰਾਬ ਪੀਣ ਵਾਲਿਆਂ ਕਰਕੇ ਆ। ਹੁਣ ਜਿਹੜੀ ਨਵੀਂ ਸ਼ਰਾਬ ਪਾਲਿਸੀ ਲਿਆਂਦੀ ਗਈ ਆ, ਇਹਦੇ ਵਿੱਚ ਇਹ ਗੱਲ ਕਹੀ ਗਈ ਆ, ਹਰਪਾਲ ਸਿੰਘ ਚੀਮਾ ਕਿਉਂਕਿ ਐਕਸਾਈਜ਼ ਡਿਪਾਰਟਮੈਂਟ ਦੇ ਮੰਤਰੀ ਆ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਦੋ ਟੁੱਕ ਗੱਲ ਕਹਿੰਦੇ ਆ ਕਿ ਈ ਟੈਂਡਰਿੰਗ ਦੇ ਰਾਹੀਂ ਪਾਰਦਰਸ਼ੀ ਤਰੀਕੇ ਦੇ ਨਾਲ ਠੇਕਿਆਂ ਦੀ ਅਲੋਟਮੈਂਟ ਹੋਊਗੀ। 11,000 ਕਰੋੜ ਰੁਪਏ ਤੋਂ ਵੱਧ ਉਹ ਕਹਿੰਦੇ ਜੀ ਅਸੀਂ ਵਟਤ ਕਰਾਂਗੇ। ਉਹ ਕਹਿੰਦੇ ਜੀ ਕਿ Punjab ਦੇ ਖਜ਼ਾਨੇ ਵਿੱਚ ਜਾਊਗਾ ਤੇ ਨਾਲ ਉਹਨਾਂ ਨੇ ਗੱਲ ਕਹੀ ਹੈ ਕਿ Punjab ਦੀ ਜਵਾਨੀ ਬੀਅਰ ਪੀਣ ਦੀ ਸ਼ੌਕੀਨ ਵੱਧ ਆ ਤੇ ਅਸੀਂ Punjab ਦੀ ਜਵਾਨੀ ਵਾਸਤੇ, ਲੋਕਾਂ ਵਾਸਤੇ ਜਦੋਂ ਬੀਅਰ ਦੇ ਆਸ਼ਿਕ ਆ, ਤੇ ਉਹ ਕਹਿੰਦੇ ਜੀ ਫਿਰ ਅਸੀਂ ਇਹਨਾਂ ਵਾਸਤੇ ਬੀਅਰ ਸ਼ਾਪ ਵੱਧ ਤੋਂ ਵੱਧ ਖੋਲਾਂਗੇ। ਸੋ ਵੇਹਨੇ ਭਾਈ ਬੀਅਰ ਵਾਲਾ ਬੰਦਾ ਦਾਰੂ ਨਾ ਪੀਣ ਲੱਗੇ, ਇਹ ਵੀ ਮੈਂ ਬਹੁਤ ਘੱਟ ਵਾਰੀ ਵੇਖਿਆ, ਤੇ ਦਾਰੂ ਵਾਲਾ ਬੰਦਾ ਸਮਾਜ ਦੇ ਵਿੱਚ ਸਹੀ ਤਰੀਕੇ ਨਾਲ ਵਿਚਰੇ, ਮੈਂ ਇਹ ਵੀ ਬਹੁਤ ਘੱਟ ਵਾਰ ਦੇਖਿਆ। ਸੋ ਪਰ ਵੇਹਨੇ ਵੀ ਭਾਈ ਸਰਕਾਰਾਂ ਦੀ ਕੀ ਨੀਤੀ ਹੈ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਤਾਮਿਲਨਾਡੂ ਦੀ। ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ ਜਿਹਨੂੰ ਲੈ ਕੇ ਇੱਕ ਵੱਖਰੀ ਚਰਚਾ ਜਿਹੜੀ ਉਹ ਛਿੜ ਪਈ ਹੈ। ਉਹ ਕਹਿੰਦੇ ਨੇ ਵੀ ਹਿੰਦੀ ਨੇ 25 ਦੇ ਕਰੀਬ ਭਾਸ਼ਾਵਾਂ ਨੂੰ ਖਤਮ ਕਰ ਦਿੱਤਾ।
ਬਿਲਕੁਲ ਜੀ, ਇਹ ਬੜੀ ਮਹੱਤਵਪੂਰਨ ਗੱਲ ਉਹਨਾਂ ਨੇ ਕਹੀ ਹੈ। ਇਹ ਗੱਲ ਬੜੀ ਸੋਚਣ ਵਾਲੀ ਆ ਵੀ ਕੀ ਹਾਲਾਤ ਕੀ ਬਣੇ ਹੋਏ ਆ, ਕਿਉਂਕਿ ਦੇਖੋ ਤਾਮਿਲਨਾਡੂ ਦੇ ਮੁੱਖ ਮੰਤਰੀ ਦੇ ਵੱਲੋਂ ਜਿਹੜੀ ਗੱਲ ਕਹੀ ਗਈ ਹੈ ਨਾ, ਉਸ ਗੱਲ ਨੂੰ ਗੰਭੀਰਤਾ ਨਾਲ ਸਮਝਣ ਦੀ ਲੋੜ ਆ ਵੀ ਅੱਜ Punjab ਦੇ ਵਿੱਚ ਵੀ ਤਾਂ ਉਹੀ ਹਾਲਾਤ ਆ। ਭਾਸ਼ਾਵਾਂ ਦੇ ਵਿੱਚ ਰਲਗੱਡਤਾ ਕਿਵੇਂ ਹੋਈ ਆ ਤੇ ਭਾਸ਼ਾਵਾਂ ਕਿਵੇਂ ਖਾਧੀਆਂ ਪੀਤੀਆਂ ਜਾ ਰਹੀਆਂ, ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਦੇਖੋ, ਇਸ ਵੇਲੇ ਆਪਾਂ ਕਹਿੰਦੇ ਵੀ ਭਾਈ ਮਾਂ ਬੋਲੀ ਦਿਵਸ ਮਨਾ ਲਿਆ ਤੇ ਗੱਲ ਖਤਮ ਹੋ ਗਈ, ਪਰ ਤਾਮਿਲਨਾਡੂ ਦੇ ਮੁੱਖ ਮੰਤਰੀ MK Stalin ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਦੇਖੋ ਪਿਛਲੀ ਇੱਕ ਸਦੀ ਦੇ ਵਿੱਚ ਹਿੰਦੀ ਨੇ 25 ਦੇ ਕਰੀਬ ਜ਼ੁਬਾਨਾਂ ਖਾ ਲਈਆਂ। ਉਹ ਕਹਿੰਦੇ ਜੀ ਬਿਹਾਰ ਤੇ ਯੂਪੀ ਦੇ ਵਿੱਚ ਭਾਸ਼ਾ ਹਿੰਦੀ ਥੋੜ੍ਹੀ ਸੀ, ਪਰ ਇਹਨਾਂ ਦੀਆਂ ਜਿਹੜੀਆਂ ਮੂਲ ਭਾਸ਼ਾਵਾਂ ਸੀ ਉਹ ਹੈ ਕਿੱਥੇ ਆ, ਕਿਸੇ ਨੂੰ ਪਤਾ ਹੈ? ਉਹ ਕਹਿੰਦੇ ਕੁਛ ਨਹੀਂ ਪਤਾ। ਉਹ ਕਹਿੰਦੇ ਮਤਲਬ ਇਹਦਾ ਇਹ ਆ ਵੀ ਅੱਜ ਹਾਲਾਤ ਕੀ ਬਣ ਗਏ ਆ। ਉਹ ਕਹਿੰਦੇ ਵੀ ਦੇਖੋ ਜੇ ਉਹਨਾਂ ਨੇ 14-15 ਭਾਸ਼ਾਵਾਂ ਦਾ ਨਾਮ ਵੀ ਲਿਖਿਆ ਵੀ ਆਹ ਭਾਸ਼ਾਵਾਂ ਕਿੱਧਰ ਗਈਆਂ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਆਪਣੇ ਸੂਬੇ ਦੇ ਵਿੱਚ ਹਿੰਦੀ ਨੂੰ ਨਹੀਂ ਥੋਪਣ ਦਿਆਂਗੇ, ਅਸੀਂ ਖੇਤਰੀ ਜ਼ੁਬਾਨਾਂ ਦੇ ਪੱਖ ਦੇ ਵਿੱਚ, ਅਸੀਂ ਖੇਤਰੀ ਜ਼ੁਬਾਨਾਂ ਦੀ ਹੀ ਲੜਾਈ ਲੜਾਂਗੇ। ਸੋ ਉਸ ਬੰਦੇ ਨੇ ਬੜਾ ਸਪਸ਼ਟ ਸਟੈਂਡ ਲਿਆ ਕਿ ਭਾਈ ਸਾਨੂੰ ਆਹ ਗੱਲਾਂ ਮਨਜ਼ੂਰ ਨਹੀਂ ਆ। ਮੈਨੂੰ ਵੀ ਲੱਗਦਾ ਵੀ ਸਾਰੇ ਪਾਸੇ ਇਵੇਂ ਹੋਣਾ ਚਾਹੀਦਾ। ਦੇਖੋ ਹੁਣ ਪਿਛਲੇ ਦਿਨੀ ਖਬਰ ਆ ਗਈ ਸੀ ਵੀ CBSE ਨੇ ਤੇ ਜਿਹੜੇ ਆਪਦੇ ਸਿਲੇਬਸ ਦੇ ਵਿੱਚੋਂ ਤੇ Punjabi ਨੂੰ ਬਿਲਕੁਲ ਹੀ ਕੱਢਤਾ, Punjab ਦੇ ਵਿੱਚੋਂ ਵੀ ਕੱਢਤਾ, ਭਾਵੇਂ ਕਿ ਚਲੋ Punjab ਦੀ ਸਰਕਾਰ ਨੇ ਵਿਰੋਧ ਕੀਤਾ। ਹੁਣ CBSE ਨੇ ਗੱਲ ਕਹਿਤੀ ਵੀ ਚਲੋ ਅਸੀਂ Punjabi ਬੋਲੀ ਰੱਖਾਂਗੇ, ਪਰ ਹਾਲਾਤ ਤੁਸੀਂ ਦੇਖੋ ਨਾ ਵੀ ਇਸ ਵੇਲੇ Punjab ਦੇ ਵਿੱਚ ਕੀ ਬਣਦਾ। Punjab ਦੀਆਂ ਜਿਹੜੀਆਂ ਜੱਦੀ ਪੁਸ਼ਤੀ ਅਖਬਾਰਾਂ ਦੇਖ ਲਓ, Punjab ਦੇ ਹੋਰ TV channel ਦੇਖ ਲਓ, ਇੱਥੇ ਔਰਤ ਨੂੰ ਮਹਿਲਾ ਹੀ ਕਹੀ ਜਾਂਦੇ ਹੁਣ ਸਾਰੇ। ਤੁਸੀਂ ਦੇਖੋ ਭਾਸ਼ਾ ਦੇ ਵਿੱਚ, ਬੋਲੀ ਦੇ ਵਿੱਚ ਰਲਗੱਡ ਤੱਕ ਵੀ ਆਈ ਹੈ। ਤੁਸੀਂ ਦੇਖੋ ਇੱਥੇ ਕਹਿਰ ਨੂੰ ਪ੍ਰਕੋਪ ਹੀ ਕਹੀ ਜਾਂਦੇ ਸਾਰੇ, ਹੜ੍ਹ ਨੂੰ ਸਾਰੇ ਬਾੜ ਹੀ ਕਹੀ ਜਾਂਦੇ ਆ, ਸੰਸਦ ਮੈਂਬਰ ਨੂੰ ਸਾਂਸਦ ਹੀ ਕਹੀ ਜਾਂਦੇ ਸਾਰੇ। ਮਤਲਬ ਸਾਨੂੰ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਅਸੀਂ ਕੀ ਦੱਸਾਂਗੇ ਜੀ ਕਿ ਸਾਡੇ ਕੋਲੇ ਜ਼ੁਬਾਨ ਨਾਂ ਦੀ ਕਿਹੜੀ ਚੀਜ਼ ਹੁੰਦੀ ਸੀ।
ਬਿਲਕੁਲ ਸਹੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਇੱਕ ਵਾਰ ਥੋੜ੍ਹੀ ਜਿਹੀ ਜਾਣਕਾਰੀ ਹੋਰ ਸਾਂਝੀ ਕਰਦੇ ਹਾਂ ਜੀ ਕਿ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ jalandhar ਦੇ ਵਿੱਚ ਜ਼ਬਰਦਸਤ ਮੀਂਹ ਪੈ ਰਿਹਾ। ਪੂਰੇ Punjab ਦੇ ਵਿੱਚ ਪਿਛਲੇ 24 ਘੰਟਿਆਂ ਤੋਂ ਮੀਂਹ ਪੈਣਾ ਜਾਰੀ ਹੈ ਤੇ Punjab ਦੇ ਵਿੱਚ ਮੀਂਹ ਬੜਾ ਭਰਪੂਰ ਪੈਣਾ, ਮੌਸਮ ਵਿਭਾਗ ਨੇ ਇਹ ਗੱਲ ਕਹੀ ਆ। ਇਸ ਮੀਂਹ ਦੇ ਕਰਕੇ ਕਿਤੇ ਭੂਰ ਜਿਹੀ ਪਈ ਆ, ਕਿਤੇ ਭਰਵਾਂ ਮੀਂਹ ਪਿਆ, ਉਹਦੇ ਕਰਕੇ ਚਾਰੇ ਪਾਸੇ ਚਿੱਕੜ ਚੁੱਲ੍ਹਾ ਵੀ ਹੈਗਾ ਤੇ ਠੰਡ ਦਾ ਅਹਿਸਾਸ ਥੋੜ੍ਹਾ ਜਿਹਾ ਹੋਣ ਲੱਗਿਆ। ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਹੁਣ ਇੱਕ ਹਫ਼ਤਾ ਠੰਡ ਹੋਰ ਵੱਧ ਗਈ ਆ, ਪਰ ਵਕਤੀ ਤੌਰ ਦੇ ਉੱਤੇ ਠੰਡ ਦਾ ਅਹਿਸਾਸ ਵਧਿਆ ਜੀ।
ਜੀ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਸਰ, ਕੱਲ੍ਹ ਨੂੰ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।